Punjab ਪੁਲਿਸ ਦਾ ਟਾਰਗੇਟ ਅੱਜ ਕੱਲ੍ਹ ਅਪਰਾਧੀਆਂ ਦੇ ਗਿੱਟੇ ਨੇ। ਆਮ ਇਹ ਖਬਰਾਂ ਚੱਲਦੀਆਂ ਰਹਿੰਦੀਆਂ ਨੇ ਵੀ ਫਲਾਣੇ ਗੈਂਗਸਟਰ ਨੂੰ, ਫਲਾਣੇ ਲੁਟੇਰੇ ਨੂੰ ਜਾਂ ਫਲਾਣੇ ਅਪਰਾਧੀ ਨੂੰ ਪੁਲਿਸ ਫੜਨ ਗਈ ਜਾਂ ਪੁਲਿਸ ਉਹਦੇ ਕੋਲੋਂ ਹਥਿਆਰਾਂ ਦੀ ਰਿਕਵਰੀ ਕਰਨ ਗਈ ਤੇ ਉਹਨੇ ਅੱਗੋਂ ਗੋਲੀ ਚਲਾ ਦਿੱਤੀ ਤੇ ਐਨਕਾਊਂਟਰ 'ਚ ਅਪਰਾਧੀ ਦੇ ਪੈਰ 'ਚ, ਗਿੱਟੇ 'ਚ ਗੋਲੀ ਵੱਜੀ। ਪਰ ਹੁਣ ਗੱਲ ਇਸ ਤੋਂ ਵੀ ਅੱਗੇ ਵੱਧ ਗਈ ਹੈ। Punjab ਦੇ ਡੀਜੀਪੀ ਗੌਰਵ ਜਾਦਵ ਨੇ ਹੁਣ ਜਿਹੜੇ ਡਰੱਗ ਤਸਕਰ ਨੇ ਉਹਨਾਂ ਉੱਪਰ ਅੱਖ ਰੱਖਣ ਲਈ ਵੀ ਗਿੱਟਿਆਂ ਨੂੰ ਟਾਰਗੇਟ ਕੀਤਾ। Punjab ਦੇ ਡੀਜੀਪੀ ਨੇ ਬਹੁਤ ਵੱਡਾ ਐਲਾਨ ਕੀਤਾ ਵੀ ਜਿਹੜੇ ਵੱਡੇ ਡਰੱਗ ਤਸਕਰ ਨੇ, ਜਿਨ੍ਹਾਂ ਨੂੰ ਕੋਰਟ ਚੋਂ ਜ਼ਮਾਨਤਾਂ ਮਿਲਣਗੀਆਂ, ਉਹਨਾਂ ਦੇ ਗਿੱਟਿਆਂ ਤੇ ਜੀਪੀਐਸ ਟਰੈਕਰ ਲਾਏ ਜਾਣਗੇ। ਡੀਜੀਪੀ ਗੌਰਵ ਯਾਦਵ ਨੇ ਕਿਹਾ ਵੀ ਉਹ ਵੱਡੇ ਡਰੱਗ ਤਸਕਰਾਂ ਦੀ ਨਿਸ਼ਾਨਦੇਹੀ ਕਰਨਗੇ ਔਰ ਅਦਾਲਤਾਂ ਵਿੱਚ ਪਹਿਲੀ ਗੱਲ ਤੇ ਪੈਰਵਾਈ ਕੀਤੀ ਜਾਵੇਗੀ ਵੀ ਉਹਨਾਂ ਨੂੰ ਜ਼ਮਾਨਤਾਂ ਨਾ ਮਿਲਣ, ਤੇ ਜੇ ਕਿਸੇ ਵੱਡੇ ਤਸਕਰ ਨੂੰ ਜ਼ਮਾਨਤ ਮਿਲੀ ਤੇ ਉਹਦੇ ਗਿੱਟੇ ਤੇ ਜੀਪੀਐਸ ਟਰੈਕਰ ਲਾਉਣ ਬਾਰੇ ਅਦਾਲਤ ਤੋਂ ਪਰਮਿਸ਼ਨ ਲਈ ਜਾਵੇਗੀ ਔਰ ਅਜਿਹੇ ਅਪਰਾਧੀਆਂ ਦੇ, ਅਜਿਹੇ ਤਸਕਰਾਂ ਦੇ ਗਿੱਟਿਆਂ ਤੇ ਜੀਪੀਐਸ ਟਰੈਕਰ, ਜਿਹਨੂੰ ਇੱਕ ਲੇਟ ਕਿਹਾ ਜਾਂਦਾ, ਉਹ ਬੰਨ੍ਹਿਆ ਜਾਵੇਗਾ ਤਾਂ ਜੋ ਪੁਲਿਸ 24 ਘੰਟੇ ਉਹਦੇ ਤੇ ਅੱਖ ਰੱਖ ਸਕੇ। ਔਰ ਡੀਜੀਪੀ ਨੇ ਇਸ ਸੰਬੰਧ ਵਿੱਚ J&K ਦੇ ਹਵਾਲਾ ਦਿੱਤਾ ਵੀ J&K ਸਰਕਾਰ ਨੇ ਸਭ ਤੋਂ ਪਹਿਲਾਂ ਗਿੱਟਿਆਂ ਤੇ ਜੀਪੀਐਸ ਟਰੈਕਰ ਲਾਉਣ ਦਾ ਜਿਹੜਾ ਆ ਉਹ ਫੈਸਲਾ ਲਿਆ ਸੀ ਤੇ ਉਹਨੂੰ ਅਮਲ ਵਿੱਚ ਵੀ ਲਿਆਂਦਾ। ਕੁਛ ਜਿਹੜੇ ਅੱਤਵਾਦ ਨਾਲ ਜੁੜੇ ਮੁਲਜ਼ਮ ਨੇ, ਉਹਨਾਂ ਤੇ ਗਿੱਟਿਆਂ ਤੇ ਜੀਪੀਐਸ ਟਰੈਕਰ ਲਾਏ ਵੀ ਗਏ ਨੇ, ਜਿਹਦੇ ਵਿੱਚੋਂ ਇੱਕ ਦਾ ਜ਼ਿਕਰ ਵੀ ਕੀਤਾ ਗਿਆ ਵੀ ਇੱਕ ਜਿਹੜਾ ਅੱਤਵਾਦ ਨਾਲ ਸੰਬੰਧਿਤ ਮੁਲਜ਼ਮ ਸੀ ਗੁਲਾਮ ਮੁਹੰਮਦ ਭੱਟ, ਉਹਦੇ ਤੇ J&K ਦੀ ਪੁਲਿਸ ਨੇ ਗਿੱਟਿਆਂ ਤੇ ਜਿਹੜੇ ਜੀਪੀਐਸ ਟਰੈਕਰ ਲਾਇਆ। ਸੋ ਇਹ ਇੱਕ ਵੱਖਰੇ ਤਰ੍ਹਾਂ ਦਾ ਚੱਲਣ ਹੋਏਗਾ Punjab 'ਚ। ਪੰਜਾਬ ਪੁਲਿਸ ਹੁਣ ਵੱਡੇ ਤਸਕਰ ਜਿਹੜੇ ਜ਼ਮਾਨਤਾਂ ਤੇ ਆਉਣਗੇ, ਉਹਨਾਂ ਦੇ ਗਿੱਟਿਆਂ ਤੇ ਟਰੈਕਰ ਲਾ ਕੇ, ਜੀਪੀਐਸ ਟਰੈਕਰ ਲਾ ਕੇ 24 ਘੰਟੇ ਉਹਨਾਂ ਉੱਪਰ ਨਿਗਰਾਨੀ ਰੱਖੇਗੀ। ਔਰ ਕਿਹਾ ਜਾ ਸਕਦਾ ਵੀ ਪੁਲਿਸ ਨੇ ਆਪਣਾ ਦਾਰੋਮਦਾਰ ਅਪਰਾਧੀਆਂ ਦੇ ਸ਼ਾਇਦ ਗਿੱਟੇ ਹੀ ਰੱਖੇ ਨੇ। ਇਸ ਤੋਂ ਅੱਗੇ ਜੇ ਚੱਲੀਏ ਤੇ ਇੱਕ ਹੋਰ ਵੱਡਾ ਫੈਸਲਾ ਜਿਹੜਾ ਆ ਉਹ ਡੀਜੀਪੀ ਗੌਰਵ ਯਾਦਵ ਨੇ ਕੀਤਾ। ਉਹਨਾਂ ਕਿਹਾ ਵੀ ਡੀਜੀਪੀ ਤੋਂ ਲੈ ਕੇ ਹੇਠਲੇ ਰੈਂਕ ਤੱਕ ਜਿਹੜੇ ਪੁਲਿਸ ਅਧਿਕਾਰੀ ਨੇ, ਉਹ ਇੱਕ ਇੱਕ ਨਸ਼ਾ ਪੀੜਤ ਦੀ, ਜਿਹਨੂੰ ਨਸ਼ੇੜੀ ਕਿਹਾ ਜਾਂਦਾ, ਨਸ਼ਾ ਪੀੜਤ ਨੂੰ ਗੋਦ ਲੈਣਗੇ। ਭਾਵ ਇੱਕ ਇੱਕ ਨਸ਼ਾ ਪੀੜਤ ਨੂੰ ਅਪਣਾਉਣਗੇ, ਉਹਨੂੰ ਨਸ਼ਾ ਛਡਾਉਣ ਦਾ ਯਤਨ ਕਰਨਗੇ, ਉਹਨੂੰ ਸਵੈ ਰੁਜ਼ਗਾਰ ਆਪਣੇ ਪੈਰਾਂ ਤੇ ਖੜ੍ਹਾ ਕਰਨ ਦਾ ਯਤਨ ਕੀਤਾ ਜਾਊਗਾ। ਭਾਵ ਹੁਣ ਇੱਕ ਹਰੇਕ ਜਿਹੜਾ ਪੁਲਿਸ ਅਧਿਕਾਰੀ ਹੈ, ਘੱਟੋ ਘੱਟ ਇੱਕ ਇੱਕ ਨਸ਼ਾ ਪੀੜਤ ਨੂੰ ਉਹਦਾ ਨਸ਼ਾ ਛੁਡਾ ਕੇ ਉਹਨੂੰ ਸਹੀ ਰਾਹ ਤੇ ਪਾਉਣ ਦਾ ਯਤਨ ਕਰੇਗਾ। ਔਰ ਇਸ ਤਰ੍ਹਾਂ ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ, ਉਹ ਵੀ ਬਹੁਤ ਅਹਿਮ ਹੈ ਵੀ ਕਿੰਨੇ ਵੱਡੇ ਪੱਧਰ ਤੇ ਡਰੱਗ ਫੜਿਆ। ਪਰ ਇਹ ਡਰੱਗ ਫੜਨ ਦੀ ਖਬਰ ਵੀ ਖਤਰਨਾਕ ਹੈ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਗੌਰਵ ਜਾਦਵ ਹੁਣਾਂ ਦੱਸਿਆ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ 1 ਮਾਰਚ ਤੋਂ ਸ਼ੁਰੂ ਕੀਤੀ ਸੀ, ਉਸ ਦੌਰਾਨ ਹੁਣ ਤੱਕ 8344 ਡਰੱਗ ਨਾਲ ਸੰਬੰਧਿਤ FIR ਦਰਜ ਕੀਤੀਆਂ ਨੇ ਔਰ ਇਸ ਮਾਮਲੇ ਵਿੱਚ 14,774 ਡਰੱਗ ਤਸਕਰ ਜਿਹੜੇ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਵਿੱਚੋਂ 13,038 ਤੇ ਡਰੱਗ ਤਸਕਰ ਨੇ ਤੇ 1696 ਜਿਹੜੇ ਆ ਡਰੱਗ ਸਪਲਾਇਰ ਨੇ, ਜਿਹੜੇ ਡਰੱਗ ਸਪਲਾਈ ਕਰਦੇ ਸੀ। ਔਰ ਇਸ ਦੌਰਾਨ ਜਿਹੜੀ ਡਰੱਗ ਫੜੀ ਹੈ, ਉਹ ਬਹੁਤ ਵੱਡੀ ਫਿਗਰ ਹੈ। ਦੱਸਿਆ ਗਿਆ 586 ਕਿਲੋ ਹੈਰੋਇਨ, 247 ਕਿਲੋ ਅਫੀਮ, 14 ਟਨ ਭੁੱਕੀ, 9 ਕਿਲੋ ਚਰਸ ਤੇ ਇਸੇ ਤਰ੍ਹਾਂ 253 ਕਿਲੋ ਗਾਂਜਾ ਤੇ 2.5 ਕਿਲੋ ਆਈਸ ਤੇ 1 ਕਿਲੋ 600 ਗ੍ਰਾਮ ਕੋਕੀਨ, ਨਸ਼ਿਆਂ ਦੀਆਂ ਗੋਲੀਆਂ ਜਿਹੜੀਆਂ ਨੇ ਵੱਡੀ ਮਾਤਰਾ 'ਚ ਬਰਾਮਦ ਕੀਤੀਆਂ ਨੇ। 25,70,000 ਨਸ਼ੀਲੀਆਂ ਗੋਲੀਆਂ ਜਿਹੜੀਆਂ ਪੁਲਿਸ ਨੇ ਇਸ ਸਮੇਂ ਦੌਰਾਨ ਬਰਾਮਦ ਕੀਤੀਆਂ ਨੇ ਤੇ ਡਰੱਗ ਮਨੀ ਜਿਹੜੀ ਹੈ 10 ਕਰੋੜ 76 ਲੱਖ ਰੁਪਏ ਜਿਹੜੀ ਹੈ ਰਿਕਵਰ ਕੀਤੀ ਹੈ। ਔਰ ਇਹ ਦੱਸਿਆ ਗਿਆ ਵੀ 48 ਵੱਡੇ ਜਿਹੜੇ ਹਵਾਲਾ ਚਲਾਉਂਦੇ ਸੀ, ਸੰਚਾਲਕ ਸੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਇਹ ਡਰੱਗ ਤਸਕਰਾਂ ਦਾ ਜਿਹੜਾ ਮਨੀ ਦਾ ਨੈਟਵਰਕ ਸੀ, ਇਹਨੂੰ ਵੱਡੇ ਪੱਧਰ ਤੇ ਤੋੜਿਆ। ਪਰ ਦੂਸਰੇ ਪਾਸੇ ਜਿਹੜੇ ਮਾਹਰ ਚਿੰਤਾ ਵੀ ਜ਼ਾਹਰ ਕਰਦੇ ਨੇ ਵੀ ਇੰਨੇ ਵੱਡੇ ਪੱਧਰ ਤੇ ਜਿਹੜੀ ਡਰੱਗ ਫੜੀ ਹੈ, 586 ਕਿਲੋ ਹੈਰੋਇਨ, 247 ਕਿਲੋ ਅਫੀਮ, ਇਸੇ ਤਰ੍ਹਾਂ ਟਨਾਂ ਦੇ ਹਿਸਾਬ ਨਾਲ 14 ਟਨ ਭੁੱਕੀ ਤੇ ਹੋਰ ਜਿਹੜੀ ਡਰੱਗ ਫੜੀ ਹੈ, ਉਹ ਪੰਜਾਬ ਲਈ ਇੱਕ ਖਤਰੇ ਦੀ ਘੰਟੀ ਹੈ, ਕਿਉਂਕਿ ਐਕਸਪਰਟ ਇਹ ਕਹਿੰਦੇ ਨੇ ਵੀ ਪੁਲਿਸ ਜਿੰਨੀ ਡਰੱਗ ਫੜਦੀ ਹੈ, ਬਰਾਮਦ ਕਰਦੀ ਹੈ, ਉਹ ਟੋਟਲ ਕੰਜੰਪਸ਼ਨ ਦਾ ਤਕਰੀਬਨ ਕੇਵਲ 15% ਹੁੰਦਾ। ਸੋ ਉਹਦੇ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਕਿੰਨੀ ਡਰੱਗ ਫੜੀ ਹੈ। ਜੇ 15% ਹੀ ਜਿਹੜੀ ਹੈ ਟੋਟਲ ਕੰਜੰਪਸ਼ਨ ਦਾ ਪੁਲਿਸ ਡਰੱਗ ਫੜਨ ਦੇ ਸਮਰੱਥ ਹੁੰਦੀ ਹੈ, ਤੇ ਫਿਰ ਕਿੰਨੇ ਵੱਡੇ ਪੱਧਰ ਤੇ ਪੰਜਾਬ 'ਚ ਡਰੱਗ ਦੀ ਕੰਜੰਪਸ਼ਨ ਹੋ ਰਹੀ ਹੈ। ਪਰ ਗੱਲ ਇੱਥੇ ਨਹੀਂ ਰੁਕੀ, ਕਿਉਂਕਿ ਪੰਜਾਬ ਸਰਕਾਰ ਨੇ ਐਲਾਨ ਕੀਤਾ ਸੀ ਵੀ ਉਹ 31 ਮਈ ਤੱਕ ਪੰਜਾਬ ਨੂੰ ਡਰੱਗ ਫ੍ਰੀ ਕਰ ਦੇਣਗੇ। ਇਹਦੇ ਬਾਰੇ ਭਾਵੇਂ ਗੌਰਵ ਯਾਦਵ DGP ਸਾਹਿਬ ਸਿੱਧੇ ਤੌਰ ਤੇ ਉਹਨਾਂ ਨੇ ਇਹ ਗੱਲ ਨਹੀਂ ਕੀਤੀ ਵੀ ਅਸੀਂ ਡਰੱਗ ਮੁਕਤ ਕਰ ਦਾਂਗੇ ਪੰਜਾਬ ਨੂੰ, ਪਰ ਇਹ ਗੱਲ ਕਹੀ ਵੀ ਅਸੀਂ ਪੂਰੀ ਤਰ੍ਹਾਂ ਕੰਟਰੋਲ 'ਚ ਕਰ ਲਈ ਹੈ। ਪਰ ਦੂਸਰੇ ਪਾਸੇ Punjab ਕਾਂਗਰਸ ਦੇ ਜਿਹੜੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ ਤੇ ਸ਼ਮਸ਼ੇਰ ਸਿੰਘ ਦੁੱਲੋ, ਉਹਨਾਂ ਨੇ ਸਰਕਾਰ ਨੂੰ ਘੇਰਨ ਦਾ ਯਤਨ ਕੀਤਾ ਹੈ ਔਰ ਇਹ ਗੱਲ ਕਹੀ ਹੈ ਵੀ 31 ਮਈ ਤੱਕ ਇਹ ਦਾਅਵਾ ਕੀਤਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਪੰਜਾਬ ਨੂੰ ਡਰੱਗ ਮੁਕਤ ਕਰ ਦਿੱਤਾ ਜਾਊਗਾ, ਪਰ ਜੇ ਹੁਣ ਫੇਰ ਵੀ Punjab 'ਚ ਡਰੱਗ ਦਾ ਪ੍ਰਵਾਹ ਚੱਲਿਆ ਜਾਂ ਕੋਈ ਸਾਡਾ ਨੌਜਵਾਨ ਓਵਰਡੋਜ਼ ਲੈ ਕੇ ਮਰਿਆ ਤੇ ਕੀ Punjab ਸਰਕਾਰ ਉਹਦੇ ਲਈ Punjab ਦੇ ਲੋਕਾਂ ਕੋਲੋਂ ਮੁਆਫੀ ਮੰਗੇਗੀ? ਸੋ ਹੁਣ ਇਦਾਂ ਦੀ ਚਰਚਾ ਵੀ ਚੱਲ ਪਈ ਹੈ, ਪਰ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਵੀ ਅੱਜ ਹੁਣ 1 ਜੂਨ ਚੱਲ ਪਈ ਹੈ, ਹੁਣ Punjab ਵਿੱਚ ਡਰੱਗ ਦੀ ਕੀ ਸਥਿਤੀ ਹੋਊਗੀ, ਇਹਦੇ ਤੇ ਜਿੱਥੇ ਹੁਕਮਰਾਨਾਂ ਦੀ ਅੱਖ ਹੈ, ਉੱਥੇ ਵਿਰੋਧੀ ਵੀ ਇਹਦੇ ਤੇ ਕਾਂ ਅੱਖ ਰੱਖੀ ਬੈਠੇ ਨੇ।